ਜੇ ਤੁਹਾਡਾ ਵਿਰੋਧ ਕਰਨ ਵਾਲਾ ਕੋਈ ਨਹੀਂ ਤੁਹਾਡੀ ਆਲੋਚਨਾ ਕਰਨ ਵਾਲਾ ਕੋਈ ਵੀ ਨਹੀਂ ਤੁਹਾਡੇ ਉੱਤੇ ਈਰਖਾ ਰੱਖਣ ਵਾਲਾ ਕੋਈ ਵੀ ਨਹੀਂ ਇਹਦਾ ਮਤਲਬ ਇਹ ਆ ਕਿ ਤੁਸੀਂ ਬੇਅਸਰ ਜ਼ਿੰਦਗੀ ਜਿਉ ਰਹੇ ਆ ਜੇਕਰ ਤੁਸੀਂ ਕੁਝ ਕਰਦੇ ਹੋ ਤਾਂ ਇਹਦਾ ਮਤਲਬ ਇਹ ਆ ਕਿ ਤੁਹਾਡੇ ਨਾਲ ਈਰਖਾ ਕਰਨ ਵਾਲੇ ਵੀ ਪੈਦਾ ਹੋਣਗੇ ਸਭ ਤੋਂ ਵੱਡੀ ਉਦਾਹਰਨ ਇਹ ਹੀ ਆ ਕਾਮਯਾਬ ਹੋ ਰਿਹਾ ਹੈ ਬੰਦੇ ਦੀ ਜਾਂ ਕਾਮਯਾਬ ਹੋ ਚੁੱਕੇ ਬੰਦੇ ਦੀ ਕਿ ਉਹਦੇ ਨਾਲ ਈਰਖਾ ਕਰਨ ਵਾਲੇ ਉਹਦੇ ਪੈਰ ਮਿੱਦਣ ਵਾਲੇ ਉਹਦੇ ਬਾਰੇ ਪਿੱਠ ਪਿੱਛੇ ਗੱਲਾਂ ਕਰਨ ਵਾਲਿਆਂ ਦੀ ਗਿਣਤੀ ਇੱਕਦਮ ਵੱਧ ਜਾਂਦੀ ਆ ਬੇਅਸਰ ਨਿਰਾਸ਼ ਡਿੱਗੇ ਹੋਏ ਢਾਏ ਹੋਏ ਤੇ ਬਿਲਕੁਲ ਝੁਕੇ ਹੋਏ ਬੰਦੇ ਦਾ ਕੋਈ ਵਿਰੋਧੀ ਨਹੀਂ ਹੁੰਦਾ ਬੰਦਾ ਕਹਿੰਦਾ ਇਹਦੇ ਬਾਰੇ ਕੀ ਗੱਲ ਕਰਨੀਏ ਤਾਂ ਵੈਸੇ ਹੀ ਬੇਅਸਰ ਆ ਇਹ ਤਾਂ ਵੈਸੇ ਹੀ ਆ ਇਹ ਤਾਂ ਗਿਣਤੀ ਦੇ ਵਿੱਚ ਵੀ ਨਹੀਂ ਤਿੰਨਾਂ ਦੇ ਵਿੱਚ ਵੀ ਨਹੀਂ 13 ਦੇ ਵਿੱਚ ਵੀ ਨਹੀਂ ਇਸ ਕਰਕੇ ਤੁਸੀਂ ਆਪਣੇ ਹੁਨਰ ਦੇ ਸਦਕਾ ਜੇਕਰ ਅੱਗੇ ਵਧਦੇ ਹੋ ਤਾਂ ਇਸ ਗੱਲ ਦਾ ਬਿਲਕੁਲ ਫਿਕਰ ਨਾ ਕਰੋ ਕਿ ਭਾਈ ਫਲਾਣਾ ਤੁਹਾਡੇ ਬਾਰੇ ਕੀ ਕਹਿੰਦਾ ਫਲਾਣਾ ਤੁਹਾਡੇ ਪੈਰ ਮਿੱਦਦਾ ਫਲਾਣਾ ਤੁਹਾਡੇ ਬਾਰੇ ਆਹ ਗੱਲ ਕਰਕੇ ਆਇਆ ਫਲਾਣੇ ਨੇ ਤੁਹਾਡੇ ਬਾਰੇ ਆਹ ਗੱਲ ਕਹਤੀ ਆ ਇਹਦੇ ਨਾਲ ਤੁਸੀਂ ਬਲੁੰਦਰੇ ਨਾ ਜਾਓ ਸਗੋਂ ਇਹ ਤੁਹਾਡੇ ਲਈ ਇੱਕ ਮੈਡਲ ਆ ਤੁਹਾਡੇ ਲਈ ਇੱਕ ਸੁਨਮਾਨ ਆ ਕਿ ਕੋਈ ਤੁਹਾਡੇ ਬਾਰੇ ਗੱਲ ਕਰ ਰਿਹਾ ਉਹ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਉਹ ਤੁਹਾਡੇ ਤੋਂ ਪਿੱਛੇ ਆ ਜਿਹੜਾ ਬੰਦਾ ਤੁਹਾਡੇ ਪਿੱਛੇ ਆ ਤੁਹਾਡੇ ਪਿੱਠ ਪਿੱਛੇ ਗੱਲ ਉਹ ਕਰਦਾ ਜਿਹੜਾ ਬੰਦਾ ਅੱਗੇ ਨਿਕਲ ਗਿਆ ਉਹਦੇ ਕੋਲ ਸਮਾਂ ਹੀ ਨਹੀਂ ਕਿ ਉਹ ਤੁਹਾਡੇ ਬਾਰੇ ਗੱਲ ਕਰ ਸਕੇ ਸੋ ਜਿਹੜੇ ਵੀ ਲੋਕ ਆਪਣੇ ਹੁਨਰ ਦੇ ਸਦਕਾ ਆਪਣੀ ਕਾਬਲੀਅਤ ਦੇ ਸਦਕਾ ਆਪਣੇ ਜ਼ੋਰ ਦੇ ਸਦਕਾ ਆਪਣੀ ਸਕਿੱਲ ਦੇ ਸਦਕਾ ਅੱਗੇ ਵਧਦੇ ਆ ਉਹਨਾਂ ਦੇ ਬੈਰੀ ਬਣਨੇ ਹੀ ਬਣਨੇ ਆ ਇਹ ਬੈਰੀ ਨਹੀਂ ਇਹ ਇੱਕ ਮੈਡਲ ਹਨ ਇਹ ਤੁਹਾਡੀ ਈਰਖਾਲੂ ਨਹੀਂ ਤੁਹਾਡਾ ਇੱਕ ਮੈਡਲ ਆ ਤੁਹਾਡਾ ਤਗਮਾ ਇਹ ਸੋ ਇਸ ਕਰਕੇ ਇਹਨਾਂ ਦੀ ਕਦਰ ਕਰਿਆ ਕਰੋ ਇਹ ਵੱਧ ਤੋਂ ਵੱਧ ਹੋਣੇ ਚਾਹੀਦੇ ਆ ਤੁਸੀਂ ਕਹੋ ਜੀ ਕਿ ਮੇਰੇ ਇੰਨੇ ਕ ਵਿਰੋਧੀ ਹੋਣ ਵੀ ਗਿਣਤੀ ਨਾ ਹੋਵੇ ਇਹਦਾ ਮਤਲਬ ਇਹ ਆ ਵੀ ਤੁਸੀਂ ਇੰਨੀਆਂ ਕ ਮਜਲਾਂ ਤੈਅ ਕਰ ਲੀਆਂ ਜਿਹੜੀਆਂ ਕਿਸੇ ਤੋਂ ਗਿਣੀਆਂ ਨਹੀਂ ਜਾਂਦੀਆਂ ਪਰ ਜੇ ਤੁਸੀਂ ਕਹੋਗੇ ਵੀ ਸਾਰੇ ਸਾਡੇ ਮਿੱਤਰ ਬਣਨ ਸਾਰੇ ਮਿੱਤਰ ਕਦੇ ਕਿਸੇ ਦੇ ਨਹੀਂ ਹੁੰਦੇ ਬੇਅਸਰ ਬੰਦੇ ਦੇ ਵੀ ਨਹੀਂ ਹੁੰਦੇ ਤੁਸੀਂ ਆਪਦੇ ਪਿੰਡ ਦੇ ਵਿੱਚ ਆਪਦੇ ਸ਼ਹਿਰ ਚ ਆਪਦੇ ਕਸਬੇ ਚ ਆਪਣੇ ਰਸੂਖ ਦੇ ਵਿੱਚ ਬੰਦੇ ਦੇਖ ਲਓ ਜਿਹੜੇ ਬੰਦੇ ਕਦੇ ਵੀ ਕੁਝ ਵੀ ਨਹੀਂ ਕਰਦੇ ਸਾਰੇ ਬੰਦੇ ਉਹਨਾਂ ਦੇ ਵੀ ਮਿੱਤਰ ਨਹੀਂ ਤੇ ਤੁਸੀਂ ਕੱਲੇ ਮਿੱਤਰ ਨਹੀਂ ਪਾਲ ਸਕਦੇ ਜੇ ਕਿਸੇ ਨੂੰ ਰੜਕਦੇ ਆ ਇਹਦਾ ਮਤਲਬ ਤੁਹਾਡੇ ਵਿੱਚ ਕੋਈ ਕੰਡਾ ਕਣੀ ਹੈ ਮਿੱਤਰ ਬਣਾਉਂਦੇ ਰਹੋ ਮਿੱਤਰਤਾ ਹੀ ਪਗਾਉਂਦੇ ਰਹੋ ਵੈਰੀ ਆਪਕਸ ਦਾ ਨਾ ਬਣੋ ਪਰ ਜੇਕਰ ਕੋਈ ਬਣਦਾ ਤਾਂ ਮਾਣ ਕਰੋ ਖੁਸ਼ ਰਹੋ ਰਸਖ ਕਰੋ ਇਹ ਭਾਈ ਹੈ ਗੱਲਬਾਤ ਮੈਂ ਕੁਝ ਤਾਂ ਕੀਤਾ ਨਾ ਇਹ ਮੇਰੇ ਲਈ ਸਮਾਂ ਬਰਬਾਦ ਕਰ ਰਿਹਾ